ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਮਿਲਦੇ ਇੱਕ ਛੋਟੀ ਜਿਹੀ ਵੀਡੀਓ ਦੇ ਨਾਲ, ਜੋ ਕਿ ਬਹੁਤ ਹੀ ਨਿੱਕੀ ਜਿਹੀ ਹੈ ਤੇ ਕੰਮ ਦੀ ਆ, ਠੀਕ ਆ। ਤੇ ਜੇਕਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਜੇਕਰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਆਪਣੀਆਂ ਵੀਡੀਓ ਨੂੰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਹ ਵੀਡੀਓ ਹੈਗੀ, ਅੱਜ ਕੱਲ੍ਹ ਗਰਮੀ ਬਹੁਤ ਆ ਤੇ ਗਰਮੀਆਂ 'ਚ ਖਾਣ ਨੂੰ ਆਪਾਂ ਸਭ ਤੋਂ ਵੱਧ ਲੈ ਕੇ ਕੀ ਆਉਣੇ ਆ? ਮੈਂਗੋ। ਤੇ ਮੈਂਗੋ ਜਦੋਂ ਲਿਆਉਣੇ ਆ ਆਪਾਂ ਗਰਮੀ 'ਚ ਆ, ਪਰ ਕਹਿੰਦੇ ਇਹਨੂੰ ਆ ਵੀ ਗਰਮ ਆ। ਜਿਵੇਂ ਕਿ ਸੰਤਰਾ ਆਪਾਂ ਠੰਡ 'ਚ ਲਿਆਉਣੇ ਆ, ਪਰ ਉਦੋਂ ਕਹਿ ਦਿੰਦੇ, ਮੇਰੀ ਗੁੜੀਆ ਕਹਿੰਦੀ ਸੀ ਪਿਛਲੀ ਵਾਰੀ ਜਦੋਂ ਅਸੀਂ ਆਖਿਆ ਸੰਤਰੇ ਤੂੰ ਨਹੀਂ ਖਾਣੇ, ਕਹਿੰਦੀ ਫਿਰ ਇਹ ਠੰਡ 'ਚ ਆਉਂਦੇ ਕਿਉਂ ਆ? ਜਦੋਂ ਤੁਸੀਂ ਕਹਿੰਦੇ ਮੰਮਾ ਠੰਡੇ ਆ, ਇਹਦੇ ਨਾਲ ਖੰਘ ਲੱਗ ਜਾਂਦੀ। ਉਵੇਂ ਹੁਣ ਅੰਬ ਆਉਂਦਾ ਗਰਮੀ 'ਚ ਆ, ਪਰ ਕਹਿੰਦੇ ਇਹਨੂੰ ਗਰਮ ਆ, ਤਸੀਰ ਇਹਦੀ ਗਰਮ ਹੁੰਦੀ ਆ। ਤੇ ਗਰਮ ਨੂੰ ਆਪਾਂ ਠੰਡਾ ਕਿਵੇਂ ਕਰ ਸਕਦੇ ਆ, ਅੱਜ ਆਪਾਂ ਤੁਹਾਨੂੰ ਇਹੀ ਦੱਸਣਾ, ਠੀਕ ਆ। ਵੀ ਇਹ ਛੋਟੀ ਜਿਹੀ ਆ ਬਸ ਤੇ ਪਰ ਕੰਮ ਦੀ ਬੜੀ ਆ, ਠੀਕ ਆ। ਇਹ ਕਰਕੇ ਦੇਖਿਆ ਸੀ ਮੈਂ, ਪਿਛਲੀ ਵਾਰੀ ਵੀ ਐਂ ਕਰਦੀ ਹੁੰਦੀ ਸੀ। ਮੈਂ ਕਿਹਾ ਚੱਲ ਹੁਣ ਤੁਹਾਨੂੰ ਦੱਸਦੀ ਆ, ਅੱਜ ਮੈਨੂੰ ਯਾਦ ਆਇਆ ਸੀ। ਉਹ ਕਹਿੰਦੀ ਮੈਨੂੰ ਮੈਂਗੋ ਚੀਰ ਕੇ ਦੇ, ਤੇ ਮੈਂ ਅੱਜ ਇਹਨੂੰ ਉਹ ਕਰਨਾ ਭੁੱਲ ਗਈ ਸੀਗੀ, ਭਿਉਣਾ ਭੁੱਲ ਗਈ ਸੀ। ਹੁਣ ਮੈਂ ਕਿਹਾ ਤੈਨੂੰ ਭਿੱਜ ਜਾਂਦੇ ਵੀ ਅੱਧਾ ਪੌਣਾ ਘੰਟਾ, ਫਿਰ ਤੈਨੂੰ ਦੱਸਦੀ ਆ, ਦੇ ਕੇ ਦੇ ਦੂੰਗੀ ਚੀਰ। ਤੇ ਤੁਸੀਂ ਕੀ ਕਰਨਾ, ਜੇ ਤੁਸੀਂ ਮੈਂਗੋ ਲੈ ਕੇ ਆਉਣੇ ਆ ਆਪਣੇ ਬੱਚਿਆਂ ਨੂੰ ਦੇਣਾ, ਖਾਸ ਕਰਕੇ ਆਪਾਂ ਜਦੋਂ ਇਹਨਾਂ ਕੁੜੀਆਂ ਨੂੰ ਮੰਗਦੀਆਂ ਛੋਟੀਆਂ, ਤੇ ਆਪਾਂ ਇਹਨਾਂ ਨੂੰ ਕਹਿ ਦਿੰਦੇ ਆ ਬੇਟਾ ਗਰਮ ਹੁੰਦੇ ਆ, ਜ਼ਿਆਦਾ ਨਹੀਂ ਖਾਣੇ ਇਹ, ਠੀਕ ਆ। ਤੇ ਇਹਨੂੰ ਕੀ ਕਰਨਾ ਤੁਸੀਂ, ਇਹਨੂੰ ਠੰਡਾ ਕਰਨ ਲਈ, ਇਹਦੀ ਤਸੀਰ ਠੰਡੀ ਕਰਨ ਵਾਸਤੇ ਕੀ ਕਰਨਾ, ਤੁਸੀਂ ਪਾਣੀ ਲੈਣਾ, ਠੀਕ ਆ। ਆਪਾਂ ਪਾਣੀ ਲੈ ਲੈਣਾ। ਪਾਣੀ ਆਪਾਂ ਐਵੇਂ ਦੇ ਭਾਂਡੇ 'ਚ ਲੈਣਾ ਜਿਹਦੇ 'ਚ ਆਪਣੇ ਜਿਹੜੇ ਮੈਂਗੋ ਆ ਪੂਰੀ ਤਰ੍ਹਾਂ ਡਿੱਪ ਹੋ ਜਾਣ, ਠੀਕ ਆ, ਵੀ ਮਤਲਬ ਕਿ ਪੂਰੀ ਤਰ੍ਹਾਂ ਭਿੱਜ ਜਾਣ। ਫਿਰ ਕੀ ਕਰਨਾ ਆਪਾਂ, ਜਦੋਂ ਮੈਂਗੋ ਲੈ ਕੇ ਆਉਣੇ ਆਪਾਂ ਉਦੋਂ ਹੀ ਚੰਗੀ ਤਰ੍ਹਾਂ ਉਹਨਾਂ ਨੂੰ ਧੋ ਕੇ, ਪਹਿਲਾਂ ਉੱਪਰੋਂ ਚੰਗੀ ਤਰ੍ਹਾਂ ਮਲ ਕੇ ਆਪਾਂ ਧੋ ਲੈਣੇ ਨੇ। ਮੈਂ ਪਹਿਲਾਂ ਧੋਤਾ ਹੋਇਆ, ਚੰਗੀ ਤਰ੍ਹਾਂ ਮਲ ਕੇ ਧੋ ਕੇ ਤੁਸੀਂ ਘੰਟਾ ਡੇਢ ਘੰਟਾ, ਜੇਕਰ ਤੁਹਾਡੇ ਕੋਲ ਟਾਈਮ ਥੋੜ੍ਹਾ ਤਾਂ ਅੱਧਾ ਪੌਣਾ ਘੰਟਾ ਤਾਂ ਜ਼ਰੂਰ ਰੱਖਣਾ ਹੀ ਰੱਖਣਾ। ਜੇਕਰ ਜ਼ਿਆਦਾ ਟਾਈਮ ਆਪਾਂ ਚੀਰਨ ਤੋਂ ਪਹਿਲਾਂ ਤੁਸੀਂ ਇਹਨੂੰ ਘੰਟੇ 2 ਘੰਟਿਆਂ ਵਾਸਤੇ ਤੁਸੀਂ ਪੂਰਾ ਇਹਨਾਂ ਨੂੰ ਪਾਣੀ ਦੇ ਵਿੱਚ ਡਿੱਪ ਕਰ ਦੇਣਾ, ਠੀਕ ਆ, ਐਵੇਂ ਕਰਕੇ ਜਿਵੇਂ ਆਪਾਂ ਰਾਤ ਨੂੰ ਬਦਾਮ ਭਿਉਂਦੇ ਨੇ ਨਾ ਉਵੇਂ, ਠੀਕ ਹੈ। ਇਹਨੂੰ ਭਿਉਂ ਕੇ ਸਾਰਿਆਂ ਨੂੰ ਅੰਬਾਂ ਨੂੰ, ਜਿਵੇਂ ਜ਼ਿਆਦਾ ਅੰਬ ਆ ਤਾਂ ਬਾਲਟੀ ਬੂਲਟੀ 'ਚ ਪਾ ਕੇ ਦਿਆ, ਮਤਲਬ ਅੱਧੀ ਸਾਰੀ ਬਾਲਟੀ ਪਾਣੀ ਦੀ ਕਰਕੇ ਉਹਦੇ ਵਿੱਚ ਪਾ ਕੇ ਰੱਖ ਦਿਓ, ਠੀਕ ਹੈ। ਜਦੋਂ ਘੰਟਾ ਡੇਢ ਘੰਟਾ ਹੋ ਜਾਏ, ਉਦੋਂ ਬਾਅਦ ਕੱਢ ਕੇ ਤੁਸੀਂ ਇਹਨੂੰ ਜਿੰਨੇ ਮਰਜ਼ੀ ਅੰਬ ਖਾਓ, ਤੁਹਾਨੂੰ ਕੋਈ ਗਰਮੈਸ਼ ਨਹੀਂ ਕਰਨਗੇ, ਕੁਛ ਨਹੀਂ ਹੋਊਗਾ। ਇਹਨਾਂ ਦੀ ਤਸੀਰ ਆ ਜਿਹੜੀ ਠੰਡੀ ਹੋ ਜੂ, ਜਿਹੜਾ ਕਿ ਇਹਨਾਂ ਦੀ ਗਰਮ, ਮਤਲਬ ਕਿ ਇਹਨਾਂ 'ਚ ਤਸੀਰ ਗਰਮ ਹੈਗੀ ਉਹ ਪਾਣੀ ਵਿੱਚ, ਜਿਵੇਂ ਆਪਾਂ ਬਦਾਮਾਂ ਦਾ ਹੁੰਦਾ ਨਾ ਵੀ ਆਪਾਂ ਰਾਤ ਨੂੰ ਬਦਾਮ ਭਿਉਂ ਦਿੰਦੇ ਆ ਤੇ ਉਹ ਠੰਡੇ ਆਖ ਦਿੰਦੇ ਵੀ ਠੰਡੇ ਹੁੰਦੇ ਆ, ਭਿੱਜੇ ਬਦਾਮ ਖਾਓ, ਉਵੇਂ ਇਹਨਾਂ ਦੀ ਚੀਜ਼ ਆ। ਹਰ ਇੱਕ ਗਰਮ ਚੀਜ਼ ਨੂੰ ਜੇ ਆਪਾਂ ਪਾਣੀ ਦੇ ਵਿੱਚ ਡਿੱਪ ਕਰਕੇ ਘੰਟੇ 2 ਘੰਟੇ ਵਾਸਤੇ ਰੱਖ ਦਿੰਦੇ ਆ, ਤੇ ਜਿਹੜੀ ਉਹਦੀ ਮਤਲਬ ਕਿ ਗਰਮੈਸ਼ ਆ ਉਹ ਪਾਣੀ ਵਿੱਚ ਚਲੀ ਜਾਂਦੀ ਆ, ਤੇ ਉਹ ਚੀਜ਼ ਆ ਜਿਹੜੀ ਉਹਦੀ ਗਰਮੈਸ਼ ਨਿਕਲ ਕੇ ਠੰਡੀ ਚੀਜ਼ ਹੋ ਜਾਂਦੀ। ਐਵੇਂ ਇਹ ਅੰਬ ਆ, ਇਹ ਜਿਹੜੇ ਅੰਬ ਆ ਇਹ ਠੰਡੇ ਹੋ ਜਾਣਗੇ। ਹੁਣ ਮੈਂ ਇਹਨੂੰ ਪਾਣੀ ਦੇ ਵਿੱਚ ਐਵੇਂ ਕਰਕੇ ਮੈਂ ਐਵੇਂ ਪਾਣੀ ਦੇ ਵਿੱਚ ਇਹਨੂੰ ਭਿਉਂ ਕੇ ਰੱਖਤਾ ਇਹਨੂੰ। ਫਿਰ ਥੋੜ੍ਹਾ ਮੈਂ ਆਪਾਂ ਘੰਟੇ ਕੁ ਨੂੰ ਇਹਨਾਂ ਨੂੰ ਕੱਟ ਕੇ ਦੇ ਦਿਆਂਗੇ ਠੰਡਾ ਕਰਕੇ। ਜੇ ਠੰਡੇ ਪਾਣੀ 'ਚ ਭਿਉਂ ਦੋਗੇ ਤਾਂ ਵਧੀਆ, ਮਤਲਬ ਕਿ ਜਦੋਂ ਨਾਲ ਦੀ ਨਾਲ, ਨਹੀਂ ਤਾਂ ਇਹਨੂੰ ਫਰਿੱਜ 'ਚ ਰੱਖਣਾ ਪਊਗਾ। ਮੈਂ ਹੁਣ ਠੰਡੇ ਪਾਣੀ 'ਚ ਮਤਲਬ ਭਿਉਂਤਾ ਤੇ ਇਹ ਘੰਟੇ ਡੇਢ ਘੰਟੇ ਨੇ ਇਹਨਾਂ ਨੂੰ ਕੱਟ ਕੇ ਦੇ ਦਿਆਂਗੇ। ਇਹਦੇ 'ਚ ਹੁਣ ਕੋਈ ਗਰਮੈਸ਼ ਹੈ ਜਿਹੜੀ ਚਲੀ ਜਾਊਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। Okay, bye.